ਮੇਰਾ ਅਰਬਾਂ ਕਮਾਉਣ ਵਾਲਾ ਪੁੱਤ ਨੇ 2 ਮਿੰਟ 'ਚ ਨਸ਼ੇੜੀ ਆ ਕੇ ਗੋਲੀਆਂ ਮਾਰ ਕੇ ਮਾਰ ਗਏ। ਮੇਰਾ ਪੁੱਤ ਜ਼ਿਲ੍ਹੇ ਨੂੰ ਗੋਦ ਲੈਣ ਦੇ ਵਿੱਚ ਚਾਹੁੰਦਾ ਸੀ ਉਹ ਵੀ ਮੈਂ ਅੱਗੇ ਜਾ ਕੇ ਇਹਨੂੰ ਮੈਂ ਇਹਦਾ ਕੋਈ ਸੁਧਾਰ ਕਰੂੰਗਾ, ਔਰ ਨਸ਼ੇੜੀਆਂ ਨੇ ਘਰੇ ਬੈਠੇ ਨੂੰ ਆ ਕੇ ਗੋਲੀਆਂ ਨਾਲ ਮਾਰਤਾ ਉਹਨਾਂ ਨੇ। ਤਾਂ ਜ਼ਿੰਮੇਵਾਰੀ ਕਿਹਦੀ ਫਿਕਸ ਕੀਤੀ? ਹਲੇ ਤੱਕ ਮੇਰੇ ਪੁੱਤ ਦਾ ਮਾਸਟਰਮਾਈਂਡ ਨਹੀਂ ਲੱਭਿਆ ਉਸ ਨੂੰ। ਸਿੱਟ ਬਣਦੀ ਹੈ। ਆਈਜੀ ਸਾਹਿਬ ਲੱਗਦੇ ਨੇ ਜਿਹੜੇ ਅੱਜ ਕੱਲ੍ਹ ਮੁੱਖ ਮੰਤਰੀ ਦੇ ਚਰਨਾਂ 'ਚ ਨੇ। ਮੈਨੂੰ ਕਹਿੰਦੇ ਜੀ, ਮੈਂ ਚਾਰ ਬੰਦਿਆਂ ਦੇ ਨਾਮਜ਼ਦ ਕਰਤੇ, ਨਾਂ ਰੱਖਤੇ। ਕਹਿੰਦੇ ਜੀ ਤੁਸੀਂ ਸਵਾਲ ਦੱਸੋ ਕਿਹੜੇ ਪੁੱਛੀਏ। ਦੱਸੋ, ਇੱਕ ਆਈਪੀਐਸ ਅਧਿਕਾਰੀ ਨੂੰ ਇੱਕ 10 ਪੜ੍ਹਿਆ ਹੋਇਆ ਪੀੜਤ ਵਿਅਕਤੀ ਸਵਾਲ ਦੱਸੂਗਾ ਵੀ ਤੁਸੀਂ ਦੋਸ਼ੀ ਤੋਂ ਪੁੱਛਗਿੱਛ ਕਿਵੇਂ ਕਰਨੀ ਹੈ? ਇਹ ਵੀਰ ਇਸ ਤਰ੍ਹਾਂ ਜਲੀਲ ਕਰਦੇ ਨੇ। ਇਸੇ ਕਰਕੇ ਮੈਂ ਥੋੜ੍ਹਾ ਜਿਹਾ ਹਾਲੇ ਪਰਿਵਾਰ ਨੂੰ ਵੀ ਮਿਲਣਾ ਹੈ, ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਜਾਵੇ। ਜਦੋਂ ਅਸੀਂ ਸੰਸਕਾਰ ਕਰਤਾ, 50% ਤਾਂ ਅਸੀਂ ਉਦੋਂ ਹੀ ਗਏ। ਜਦੋਂ ਭੋਗ ਪੈ ਗਿਆ, 20-30% ਅਸੀਂ ਉਦੋਂ ਹੀ ਗਏ। ਉਦੋਂ ਮਗਰੋਂ ਤਾਂ ਗੱਲ ਹੀ 10-5% ਰਹਿ ਜਾਂਦੀ ਹੈ। ਆਪਾਂ ਹੱਥ ਬੰਨ੍ਹਣ ਜੋਗੇ ਉਦੋਂ ਬਾਅਦ ਰਹਿ ਜਾਂਦੇ ਹਾਂ, ਕਿਉਂਕਿ ਜਨਤਾ ਖੜਦੀ ਹੈ ਸਾਡੇ ਨਾਲ ਸੰਸਕਾਰ ਤੱਕ। ਉਦੋਂ ਜੋਸ਼ ਹੁੰਦਾ, ਉਦੋਂ ਅਸੀਂ ਇਹਨਾਂ ਤੋਂ ਕੋਈ ਵੀ ਨਹੀਂ, ਧੌਣ ਤੇ ਗੋਡਾ ਧਰ ਕੇ ਰੱਖ ਕੇ ਮਨਾ ਸਕਦੇ ਹਾਂ ਕਿਸੇ ਗੱਲ ਨੂੰ। ਜਿਹੜੀਆਂ ਮੈਂ ਵੀ ਇਸ ਮਾਮਲੇ 'ਚ ਗਲਤੀਆਂ ਕਰ ਗਿਆ, ਕਿਉਂਕਿ ਮੈਂ ਇੱਕ ਫੌਜੀ ਸੀ, ਮੇਰੇ ਅੰਦਰਲਾ ਫੌਜੀ ਵੀ ਮੈਨੂੰ ਮਾਰ ਗਿਆ। ਮੈਂ ਕਾਨੂੰਨ ਤੋਂ ਬਾਹਰ ਜਾਣ ਬਾਰੇ ਸੋਚਿਆ ਨਾ ਵੀ ਨਹੀਂ ਯਾਰ, ਕੋਈ ਕਾਨੂੰਨ ਦੇ ਹਿਸਾਬ ਨਾਲ ਹੀ ਗੱਲ ਕਰਾਂਗੇ, ਕਿਸੇ ਦਾ ਹੋਰ ਨੁਕਸਾਨ ਹੋ ਜੂ, ਕਿਸੇ ਹੋਰ ਜਵਾਕ ਦੀ ਮੌਤ ਹੋ ਜੂ, ਤੇਰਾ ਤਾਂ ਉਜੜਿਆ, ਤੂੰ ਕਿਸੇ ਦਾ ਹੋਰ ਨਾ ਉਜਾੜ। ਬਸ ਆਹ ਗੱਲਾਂ ਮੈਨੂੰ ਵੀ ਮਾਰ ਗਈਆਂ। ਇਸ ਕਰਕੇ ਇਹ ਵੀ ਸ਼ਰੀਫ ਫੈਮਿਲੀ ਹੈ, ਇਹਨਾਂ ਨੂੰ ਵੀ ਗੱਲ ਸਰਕਾਰ ਆ ਕੇ ਦੱਬ ਲੈਂਦੀ ਹੈ। ਗੌਰਮੈਂਟ ਦਾ ਕੰਮ ਕੇਵਲ ਇੰਨਾ ਰਹਿ ਗਿਆ, ਕਿਸੇ ਪੀੜਤ ਨੂੰ ਉਹਦੀ ਪ੍ਰੀਵੈਂਸ਼ਨ ਕੋਈ ਨਹੀਂ, ਪਰੰਤੂ ਜਦੋਂ ਕੋਈ ਨੁਕਸਾਨ ਹੋ ਗਿਆ ਫਿਰ ਉਹਨੂੰ ਜਿਹੜਾ ਦੱਬਣ ਦੀ ਕੋਸ਼ਿਸ਼ ਹੋਣ ਲੱਗ ਜਾਂਦੀ ਹੈ, ਉਹਨੂੰ ਨਿਬੇੜਨ ਦੀ ਕੋਸ਼ਿਸ਼ ਹੋਣ ਲੱਗ ਜਾਂਦੀ ਹੈ। ਉਹ ਅਫਸਰ ਨੂੰ ਚੰਗਾ ਮੰਨਿਆ ਜਾਂਦਾ ਜਿਹੜਾ ਥਾਪੜ ਥੁੱਪੜ ਕੇ ਭੋਗ ਪਵਾ ਦੇ ਕੇ ਗੱਲ ਨਿਬੜ ਜਾਂਦੀ ਹੈ।